ਇਹ ਹਮੇਸ਼ਾ ਕਿਤੇ ਨਾ ਕਿਤੇ ਜਾ ਕੇ ਜਿਹੜਾ ਹੈਗਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਇਹ ਕਰਦਾ ਹੈ ਤੇ ਆਪਸ ਵਿੱਚ ਹੀ, ਮਤਲਬ ਆਪਸ ਵਿੱਚ ਹੀ ਸਿੰਘਾਂ ਦੇ ਵਿੱਚ ਹੀ ਮਤਲਬ ਸਿੰਗ ਫਸਾਉਂਦਾ ਰਹਿੰਦਾ, ਜਦੇ ਕਦੇ ਕੋਈ ਨਾ ਕੋਈ ਕਰਦਾ ਰਹਿੰਦਾ। ਅੱਜ ਰਾਜਪੁਰੇ ਦੇ ਵਿੱਚ ਕੁਝ ਦਿਨ ਪਹਿਲਾਂ ਮੈਂ ਦੱਸਿਆ ਸੀ ਵੀ ਅਸੀਂ ਜੀਰਕਪੁਰ ਗਏ ਸੀ, ਉੱਥੇ ਇੱਕ ਵਿਧਵਾ ਔਰਤ ਦੇ ਘਰ ਨੂੰ ਦੱਬਿਆ ਹੋਇਆ ਸੀ। ਅਸੀਂ ਉਸ ਮਾਤਾ ਦਾ ਘਰ ਖਾਲੀ ਕਰਾਉਣ ਵਾਸਤੇ ਪ੍ਰਸ਼ਾਸਨ ਕੋਲ ਪਹੁੰਚੇ ਸੀ, ਅਸੀਂ ਕਿਤੇ ਘਰ ਨਹੀਂ ਵੜੇ, ਪ੍ਰਸ਼ਾਸਨ ਕੋਲ ਗਏ ਤੇ ਉਸ ਭੈਣ ਦੇ ਨਾਲ ਇਹ ਉਧਰੋਂ ਆਏ। ਉਧਰੋਂ ਆਏ, ਜਦੋਂ ਆਏ ਤੇ ਮੈਂ ਕਿਹਾ ਚੱਲ ਸਿੰਘ ਆਏ ਨੇ। ਇੱਕ ਨਾਂ ਦਮਨ ਨਾਮ ਦਾ ਸ਼ਖਸ ਹੈ ਜਿਹੜਾ ਆਪਣੇ ਆਪ ਨੂੰ ਬਾਬਾ ਰਾਜਾ ਰਾਜ ਸਿੰਘ ਜੀ ਦਾ ਦਲ ਦਾ ਕਹਿੰਦਾ ਹੈ। ਪਰ ਬਾਬਾ ਰਾਜਾ ਰਾਜ ਸਾਡਾ ਬਹੁਤ ਪਿਆਰ ਹੈ, ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ। ਕਿਸਾਨੀ ਸੰਘਰਸ਼ 'ਚ ਅਸੀਂ ਇਕੱਠੇ ਰਹੇ ਹਾਂ, ਬੜਾ ਉਹਨਾਂ ਦਾ ਯੋਗਦਾਨ ਹੈ। ਕੌਮੀ ਇਨਸਾਫ ਮੋਰਚੇ ਦੇ ਵਿੱਚ ਜਿਹੜਾ ਬੰਦੀ ਸਿੰਘ ਰਹੇ ਮੋਰਚਾ, ਹਰ ਇੱਕ ਜਗ੍ਹਾ ਉਹਨਾਂ ਦਾ ਯੋਗਦਾਨ ਹੁੰਦਾ। ਸੋ ਉਹਨਾਂ ਦਾ ਉਹਨੇ ਨਾਮ ਵਰਤਿਆ ਵੀ ਬਲਟਾਣੇ ਕੋਈ ਛਾਉਣੀ ਹੈ, ਵੀ ਮੈਂ ਉੱਥੋਂ ਦਾ ਜਥੇਦਾਰ ਹਾਂ। ਤੇ ਇਹਨਾਂ ਨੂੰ ਜਦੋਂ ਆਏ, ਅਸੀਂ ਇਹਨਾਂ ਤੇ ਭਰੋਸਾ ਕੀਤਾ ਤੇ ਇਹ ਸਾਨੂੰ ਵਾਅਦਾ ਕਰ ਗਏ, ਜਦ ਕਿ ਉਹ ਬੀਬੀ ਨੇ 2 ਲੱਖ ਰੁਪਏ ਦੇਣਾ ਸੀ, ਇਹ ਵਾਅਦਾ ਕਰ ਗਏ ਵੀ ਤੁਸੀਂ ਪੈਸੇ ਦਾ ਜਿਹੜਾ ਕੋਰਟ 'ਚ ਨਜਿੱਠ ਲਿਓ ਤੇ ਅਸੀਂ ਚਾਬੀ ਤੁਹਾਨੂੰ 2 ਦਿਨ ਬਾਅਦ ਦੇ ਦਾਂਗੇ, ਸਾਨੂੰ ਸਮਾਨ ਚੱਕ ਲੈਣ ਦਿਓ 2 ਦਿਨ। ਅਸੀਂ ਕਿਹਾ ਵੀ ਲਿਖ ਲਿਖਾ ਬਣੇ। ਕਹਿੰਦਾ ਜੀ ਹਮਾਰੀ ਜ਼ੁਬਾਨ ਹੈ, ਜਿਵੇਂ ਬੋਲਦਾ ਹੈ, ਹਮਾਰੀ ਜ਼ੁਬਾਨ ਹੈ, ਕਹਿੰਦਾ ਅਗਰ ਨਾ ਦੇਗੇ ਤਾਂ ਮੈਂ ਉਖਾੜ ਕੇ ਲਾਊਂਗਾ। 19 ਤਰੀਕ ਲੰਘ ਗਈ। ਹਾਂਜੀ, ਫੋਨ ਮੇਰੇ ਕੋਲ ਕੱਲੀ ਕੱਲੀ ਰਿਕਾਰਡਿੰਗ ਆ ਸਾਹਿਬ, ਕੱਲਾ ਕੱਲਾ ਪ੍ਰੂਫ, ਜਦੋਂ ਕਿਸੇ ਨੂੰ ਲੋੜ ਪਏਗੀ ਮੈਂ ਪ੍ਰੂਫ ਦਿਖਾ ਸਕਦਾ ਸਭ ਨੂੰ, ਰਿਕਾਰਡਿੰਗਾਂ ਸੁਣਾ ਸਕਦਾ, ਜਿੱਥੇ ਮੈਂ ਕਹਿੰਦਾ ਵੀ ਮੈਨੂੰ ਚਾਬੀ ਦਿਓ, ਚਾਬੀ ਦਿਓ। ਇਹਨਾਂ ਨੇ ਚਾਬੀ ਨਹੀਂ ਦਿੱਤੀ। ਉਸ ਤੋਂ ਬਾਅਦ ਇਹਨਾਂ ਨੇ ਸਾਡਾ ਫੋਨ ਨਹੀਂ ਚੁੱਕਿਆ। 2-3 ਦਿਨ ਪਹਿਲਾਂ ਹੀ ਫੋਨ ਲਾਏ, ਚੱਕਿਆ ਨਹੀਂ। ਅੱਜ ਮੈਂ ਫੋਨ ਲਾਇਆ ਇਹਨੂੰ, ਮੈਂ ਕਿਹਾ ਵੀ ਤੂੰ ਸਾਡੇ ਨਾਲ ਬੇਜ਼ੁਬਾਨ ਕਰਕੇ ਤੂੰ ਸਾਡੇ ਰਾਜਪੁਰੇ ਚ ਆਇਆ ਹੈ, ਵੀ ਤੂੰ ਇੱਥੇ ਘੁੰਮਦਾ ਫਿਰਦਾ ਹੈ। ਚਲੋ 20 ਸੈਕਿੰਡ ਦੀ ਗੱਲ ਆ, ਉਹ ਵੀ ਸੁਣ ਲਿਓ, ਵੀ ਇਹਨੂੰ ਕੋਈ ਗਾਲ ਕੱਢੀ ਹੋਵੇ, ਮੈਂ ਕੋਈ ਇਹਨੂੰ ਸ਼ਬਦ ਮਾੜਾ ਬੋਲਿਆ ਹੋਵੇ, ਮੈਂ ਵੀ ਕੋਈ ਨਹੀਂ। ਇਹਨੇ ਮੈਨੂੰ ਫੋਨ ਕੀਤਾ, ਕਹਿੰਦਾ ਵੀ माँ का दूध पिया है तो आ, मैं यहीं खड़ा हूँ, तू आ इधर आ, ये कर, मैं फलाना कर लूंगा, तू इधर आ, ਜਿਵੇਂ ਬੋਲਦਾ। ਤੇ ਮੈਂ ਪਟਿਆਲੇ ਸੀਗਾ, ਮੈਂ ਕਿਹਾ ਕੋਈ ਨਹੀਂ, ਵੀ ਇਹ ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਜਾਣਦਾ ਹੈ ਵੀ ਦੁੱਧ ਕਿਹਨੇ ਪੀਤਾ। ਚਲੋ ਜਿੱਥੇ ਇਹਨੇ ਖੂਨਦਾਨ ਕੈਂਪ ਉੱਥੋਂ ਭੱਜਿਆ ਏ, ਤੋਂ ਭੱਜ ਕੇ ਇੱਥੇ ਆ ਗਿਆ। ਫਿਰ ਇਹਨੇ ਫੋਨ ਲਾਇਆ ਮੈਨੂੰ ਆਪ ਹੀ, ਰਿਕਾਰਡਿੰਗ ਤੁਸੀਂ ਇਹ ਚੈੱਕ ਕਰ ਲਿਓ ਵੀ ਮੈਂ ਕੀਤਾ ਕਿਹਦਾ ਆਇਆ। ਕਹਿੰਦਾ ਮੈਂ ਯਾ ਇੱਥੇ ਫਿਰ ਜਿਹਦੇ ਘਰ ਆਇਆ ਸੀ ਹੰਗਰੀ ਬਾਈਟ ਕਰਕੇ ਬੰਦਾ, ਉਹਨੇ ਵੀ ਮਾਹੌਲ ਖਰਾਬ ਕੀਤਾ ਤੇ ਉਹ ਕਹਿੰਦਾ ਵੀ ਸਾਡੇ ਘਰ ਇੱਥੇ ਆ ਜਾ ਤੂੰ। ਉਹਨੇ ਵੀ ਇਹ ਕਿਹਾ ਵੀ ਸਾਡੇ ਘਰ ਤੂੰ ਆ ਜਾ। ਇਹਨਾਂ ਦਾ ਵਹਿਮ ਸੀ ਵੀ ਕਿਤੇ ਅਸੀਂ ਕਦੇ ਕਿਤੇ ਉਹੀ ਬੋਲੀ ਜਾਂਦੇ ਆ। ਅਸੀਂ ਫਿਰ ਸਾਡੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਅਸੀਂ ਇੱਥੇ ਆ ਗਏ ਤੇ ਜਦੋਂ ਇੱਥੇ ਆਏ ਅਸੀਂ ਘਰ ਨਹੀਂ ਵੜੇ, ਕਿਉਂਕਿ ਸਾਨੂੰ ਪਤਾ ਸਾਡਾ ਮਾਰਕੀਟ ਆ, ਕਲੋਨੀ ਹੈ, ਵੀ ਇੱਥੇ ਬੱਚੇ ਸੀਗੇ, ਬਜ਼ੁਰਗ ਸੀਗੇ, ਚਲੋ ਐਵੇਂ ਨੁਕਸਾਨ ਹੋ ਜਾਂਦਾ। ਇਹ ਉੱਪਰ ਖੜਿਆ, ਉੱਪਰ ਇੱਟਾਂ ਉੱਟਾਂ ਚਲਾਈਆਂ ਨੇ, ਜਿਹੜਾ ਗੱਡੀ ਛੱਡ ਕੇ ਤੇ ਇੱਥੋਂ ਭੱਜ ਗਿਆ। ਕੰਧਾਂ ਟੱਪ ਕੇ ਪਿੱਛੋਂ ਸਾਨੂੰ ਵੀ ਪਤਾ ਲੱਗਾ ਸੀ ਤੇ ਸਾਹਮਣੇ ਖੜੇ ਆਵਾਜ਼ਾਂ ਮਾਰਦੇ ਰਹੇ ਤੇ ਕੰਧਾਂ ਟੱਪ ਕੇ ਅੱਡੀਆਂ ਨੂੰ ਜਿਵੇਂ ਥੁੱਕ ਲਾ ਕੇ ਬੰਦੇ ਭੱਜਦੇ ਨੇ, ਇਹ ਉਦਾਂ ਉੱਥੋਂ ਭੱਜ ਗਿਆ। ਗੱਡੀ ਇੱਥੇ ਖੜੀ ਹੋਈ ਆ, ਪ੍ਰਸ਼ਾਸਨ ਆ ਗਿਆ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ ਆ ਵੀ ਸਾਰੇ ਪ੍ਰੂਫ ਅਸੀਂ ਪ੍ਰਸ਼ਾਸਨ ਨੂੰ ਦੇਵਾਂਗੇ, ਰਿਕਾਰਡਿੰਗਾਂ ਪ੍ਰਸ਼ਾਸਨ ਨੂੰ ਦੇਵਾਂਗੇ, ਬਣਦੀ ਕਾਰਵਾਈ ਜਿਹੜੀ ਆ ਵੀ ਮਾਹੌਲ ਇਹਨੇ ਸਾਨੂੰ ਲਲਕਾਰਿਆ, ਜੇ ਲਲਕਾਰਿਆ ਸੀ ਫਿਰ ਤੇ ਖੜਦਾ।
ਜੇ ਐਡਾ ਹੀ ਸੂਰਮਾ ਸੀ, ਖੜਦਾ ਫਿਰ। ਅਸੀਂ ਤਾਂ ਇੱਥੇ ਆਏ ਹਾਂ, ਤੁਹਾਡੇ ਸਾਹਮਣੇ ਖੜੇ ਆ, ਸਾਡੇ ਸਾਰੇ ਹੁਣ ਤੱਕ ਖੜੇ ਆ। ਇੱਥੋਂ ਇਹ ਆਪਣੀ ਗੱਡੀ ਛੱਡ ਕੇ ਤੇ ਇੱਥੋਂ ਇਹ ਫਰਾਰ ਹੋ ਗਿਆ। ਨਾਲ ਇਹਦੇ ਇੱਕ ਹੋਰ ਸਿੰਘ ਸੀਗਾ, ਨਾਲ ਇਹ ਹੰਗਰੀ ਬਾਈਟ ਵਾਲਾ ਬੰਦਾ ਇਹ ਇਹਦੇ ਨਾਲ ਰਲਿਆ ਹੋਇਆ। ਇਸ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, ਬਣਦੀ ਕਾਰਵਾਈ ਜਿਹੜੀ ਇਹਨਾਂ ਤੇ ਕੀਤੀ ਜਾਵੇ। ਪਰ ਇਹਨੂੰ ਤੁਹਾਡੇ ਚੈਨਲ ਦੇ ਮਾਧਿਅਮ ਦੁਆਰਾ ਕਹਿ ਦਿੰਦੇ ਆ ਵੀ ਤੇਰਾ ਜਿੱਥੇ ਦਿਲ ਕਰਦਾ, ਜੀ ਕਰਦਾ, ਤੂੰ ਉੱਥੇ ਹੀ ਦੱਸ ਦੀਂ। ਤਾਂ ਰਾਜਪੁਰਾ ਹੀ ਨਾ, ਤੇਰਾ ਕਿਤੇ ਵਹਿਮ ਹੋਵੇ ਵੀ ਹਾਂ ਵੀ ਇੱਥੇ ਤੂੰ ਉੱਥੇ ਦੱਸ ਦੀਂ, ਐਡੀ ਕੋਈ ਗੱਲ ਨਹੀਂ ਹੈਗੀ। ਤੇ ਤੂੰ ਜੀਰਕਪੁਰ ਰਹਿੰਦਾ, ਮੋਹਾਲੀ ਰਹਿੰਦਾ, ਤੂੰ ਉੱਥੇ ਦੱਸ ਦੀਂ। ਤੇ ਗੁਰੂ ਸਾਹਿਬ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ। ਤੇ ਜਿਹੜਾ ਤੂੰ ਬੰਬੇ ਵੱਲ ਆਪਣੇ ਜਿਹੜਾ ਰੌਲਾ ਪਾਣਾ ਉੱਥੇ ਪਾ ਲੈ, ਪਰ ਆਹ ਜਿਹੜਾ ਤੇਰੀਆਂ ਕਾਲੀਆਂ ਕਰਤੂਤਾਂ ਨੇ ਇੱਧਰ ਪੰਜਾਬ ਵਿੱਚ ਇਹ ਨਹੀਂ ਚੱਲਣ ਦੇਣੀਆਂ। ਅਸੀਂ ਤੇ ਤੇਰੇ ਬਾਣੇ ਤੇ ਭਰੋਸਾ ਕੀਤਾ, ਤੇਰੀ ਜ਼ੁਬਾਨ ਤੇ ਭਰੋਸਾ ਕੀਤਾ ਵੀ ਚੱਲ ਕਲਗੀਧਰ ਪਾਤਸ਼ਾਹ ਦਾ ਬਾਣਾ ਦਮਾਲਾ, ਵੀ ਚੱਲ ਭਰੋਸਾ ਕਰਦੇ ਹਾਂ। ਪਰ ਇਹਨਾਂ ਨੇ ਉਸ ਫਲੈਟ ਤੇ ਜਿਹੜੀ ਵਿਧਵਾ ਔਰਤ, ਉਹ ਵੀ ਤੁਹਾਡੇ ਸਾਹਮਣੇ ਅਸੀਂ ਲਿਆ ਸਕਦੇ ਹਾਂ, ਉਸ ਔਰਤ ਦੇ ਫਲੈਟ ਤੇ ਕਬਜ਼ਾ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ, ਜਿਹੜੀ ਅਸੀਂ ਇਹਨਾਂ ਦੀ ਕੋਸ਼ਿਸ਼ ਉਹ ਕਾਮਯਾਬ ਅਸੀਂ ਨਹੀਂ ਹੋਣ ਦਿੱਤੀ। ਤੇ ਉਹ ਜਿਹੜੀਆਂ ਚਾਬੀਆਂ ਨੇ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਵਿੱਚ ਪੈ ਕੇ ਤੇ ਚਾਬੀਆਂ ਉਸ ਵਿਧਵਾ ਔਰਤ ਨੂੰ ਦਵਾ ਦਿੱਤੀਆਂ ਨੇ।
ਬਾਬਾ ਜੀ, ਅਕਸਰ ਜਦੋਂ ਵੀ ਪੰਜਾਬ ਦੀ ਮੀਟਿੰਗ ਹੁੰਦੀ ਹੈ ਵਿੱਕੀ ਥੌਮਸ ਦੀ ਤੇ ਹਮੇਸ਼ਾ ਵਿਵਾਦਾਂ ਨਾਲ ਘਿਰਿਆ ਰਹਿੰਦਾ ਕੰਮ, ਇਹ ਕਿਉਂ ਜੀ?
ਦੇਖੋ ਜੀ, ਸਾਡਾ ਤਾਂ ਰਾਜਪੁਰੇ ਰਹਿੰਦੇ, ਮੈਨੂੰ ਤਾਂ ਆਪਣਾ ਪਤਾ ਹੈ ਵੀ ਸਾਡਾ ਰਾਜਪੁਰੇ ਰਹਿੰਦੇ ਸਾਨੂੰ 20 ਸਾਲ ਹੋ ਚੱਲੇ ਨੇ। ਸਾਡਾ ਇੱਥੇ ਸਾਡਾ ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਕ੍ਰਿਸਚਨ ਭਾਈਚਾਰਾ, ਸਾਡਾ ਹਰ ਇੱਕ ਭਾਈਚਾਰਾ ਨਾਲ ਬੜਾ ਪਿਆਰ ਹੈ, ਬੜਾ ਸਾਡਾ ਸਤਿਕਾਰ ਹੈ। ਹਰ ਇੱਕ ਦੇ ਅਸੀਂ ਆਉਂਦੇ ਜਾਂਦੇ ਹਾਂ। ਕਦੇ ਮਾਹੌਲ ਸਾਡਾ ਰਾਜਪੁਰੇ 'ਚ ਖਰਾਬ ਨਹੀਂ ਆ, ਬਾਹਰ ਮਸਲੇ ਪੰਥਕ ਹੁੰਦੇ ਨੇ, ਗੱਲ ਵੱਖਰੀ ਆ। ਪਰ ਇਹ ਜਦੋਂ ਵੀ ਇਹਨੇ ਆਉਣਾ, ਇਹਨੇ ਆਪਣਾ ਬਸ ਸੋਸ਼ਲ ਮੀਡੀਆ ਤੇ ਇਹਨੂੰ ਵਹਿਮ ਸੀ ਵੀ ਮੈਂ ਇੱਥੇ ਵੀ ਕਰਕੇ ਤੇ ਮੈਂ ਲੰਘ ਜਾਊਂਗਾ, ਵੀ ਸ਼ਾਇਦ ਮੈਨੂੰ ਕੋਈ ਟੱਕਰਦਾ ਨਹੀਂ। ਪਰ ਇਹਦਾ ਵਹਿਮ ਜਿਹਾ ਜਿਹੜਾ ਅੱਜ ਅਕਾਲ ਪੁਰਖ ਵਾਹਿਗੁਰੂ ਨੇ ਥੋੜ੍ਹਾ ਜਿਹਾ ਕੱਢਤਾ, ਨਿਕਲ ਤੇ ਪੂਰਾ ਜਾਣਾ ਸੀ, ਜੇ ਕਿਤੇ ਥੱਲੇ ਆ ਜਾਂਦਾ ਤੇ ਜਾਂ ਕਿਤੇ ਅਸੀਂ ਉੱਪਰ ਘਰ ਵੜ ਜਾਂਦੇ, ਚੜ੍ਹ ਜਾਂਦੇ। ਅਸੀਂ ਤਾਂ ਸ਼ਰਮ ਕਰ ਗਏ ਸਾਡੇ ਰਾਜਪੁਰੇ ਸ਼ਹਿਰ ਦੇ, ਸਾਡੇ ਇਲਾਕੇ ਦੇ ਲੋਕਾਂ ਦੀ, ਸਾਡੇ ਪਰਿਵਾਰ, ਸਾਡੇ ਜੀ ਨੇ ਵੀ ਅਸੀਂ ਕਿਸੇ ਦੇ ਘਰ ਨਹੀਂ ਵੜਨਾ।
चिड़ियों से मैं बाज लड़ाऊं, गिदड़ों से मैं शेर बनाऊं, 1.25 लाख से एक लड़ाऊं, तब मैं गुरु गोबिंद सिंह जी महाराज नाम कहाऊं। वाहिगुरु। कलगीधर पिता महाराज का फौज ना ऐसे घूमते हैं, ऐसे। साधन तो मेरा ये था रे, दोगले परवाना, बजिंदर सिंह परवाना, ये था मेरा साधन रे। इधर तूने जो पत्थर मारा ना, वो पत्थर मारने वाला वीडियो भी रखा है इधर। जो तूने पत्थर मारा, तूने हमको कुत्ता समझा है क्या रे? हम कुत्ते दिखते तेरे को? और गाड़ी किसका फोड़ा है तूने? मेरे भाई का। इधर कुत्तों को पत्थर मारते रे, तूने हम दोनों पे पत्थर मारा है। जथेदार है पटियाले के, जगजीत सिंह नाम है। मुझे लगा तेरे अंदर कुछ तो रहेगा, तेरे अंदर। हाथ दिखा, कटा जो। सोचा नहीं था रे, तेरी इतनी छोटी सोच है। एक मिनट पकड़ना फोन ये। सोचा नहीं था, लेकिन सच में तूने प्रॉपर तेरा जात दिखाया, प्रॉपर। और हाँ, अरे अकेले में ना तेरे को फिर एक बार पैदा होना पड़ेगा मेरे से लड़ने के लिए, अकेले में।
One man show any time तेरे साथ में। अगर सच में तू है, सच में है ना तू, मैं गुरु का सिंह ही नहीं, मेरे को वन ऑन वन मिल जब मर्जी। राजपुरा में भी मिलने चाहिए तो, लेकिन अकेले आना। ये 50 बाप लोग को लेके मत आना जैसे आज बाप लोग को लेके आया तू। और ना तू गुरु का सिंह है, ना तू गुरु का सिंह है, क्योंकि ये सिंगों वाला हरकत नहीं है जो डिस्प्ले पे दिख रहा है। हाँ, मैंने तेरे को गाली दिया, मैं नहीं बोल रहा मैंने नहीं दिया, मैं दिया। कब दिया? हाँ जी, हाँ जी, हाँ जी, सुने जा रहा है। राजपुरा के तेरे बाप का है क्या रे? हाँ, बंद कमरे में मिलेगा एक बार अकेला, एक बार मेरे को कुछ सेकंड दे सिर्फ बंद कमरे में। तेरे को सिंह नहीं मानता रे मैं, तू सिंह भी नहीं है। तूने जो आज किया ना, वो औरंगजेब, वजीर खान, 10 लाख 40 सिंहों का इतिहास। हाँ।
ਦੇਖ ਪਰਵਾਨੇ, ਗੱਲ ਏਦਾਂ, ਮੈਂ ਤੈਨੂੰ ਉਦੋਂ ਵੀ ਫੋਨ ਕਰਕੇ ਵੀਰ ਕਹਿ ਕੇ ਬੋਲਿਆ ਸੀ। ਇਸ ਗੱਲ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਪੰਥ ਦੀ ਬਦਨਾਮੀ ਹੋਵੇ ਵੀ ਇਹ ਆਪਸ 'ਚ ਲੜਦੇ ਪਏ ਨੇ। ਮੇਰੇ ਅੱਗੇ ਆਉਣ ਦਾ ਕਾਰਨ ਕੀ ਸੀਗਾ? ਵਿੱਕੀ ਤੋਂ ਪਹਿਲਾਂ ਮੈਂ ਅੱਗੇ ਆਇਆ ਕਿ ਇੱਕ ਬਾਣੇ ਦੀ, ਇੱਕ ਦਮਾਲੇ ਦੀ ਨਾ ਸ਼ਰਮ ਆਉਂਦੀ ਹੈ ਸਿੰਘ ਨੂੰ, ਪਰ ਤੇਰੇ ਨਾਲ ਦੇ ਜਿਹੜੇ ਮੋਨੇ ਘੋਨੇ ਬੰਦੇ ਸੀਗੇ, ਉਹਨਾਂ ਨੇ ਸ਼ਰਮ ਨਹੀਂ ਕੀਤੀ, ਮੇਰੇ ਦਮਾਲੇ ਤੇ ਇੱਟਾਂ ਵੱਜੀਆਂ ਨੇ।
हाँ,
ਠੀਕ ਹੈ, ਇਸ ਕਰਕੇ ਮੈਨੂੰ ਜਵਾਬੀ ਕਾਰਵਾਈ ਦੇ ਵਿੱਚ ਇੱਕ ਦੋ, ਉਹ ਵੀ ਮੈਂ ਉਸ ਬੰਦੇ ਦੇ ਮਾਰੀ ਜਿਹੜੇ ਮੋਨੇ ਘੋਨੇ ਸੀਗੇ।
सही बात।
ਸਰਦਾਰ ਬੰਦੇ ਤੇ ਮੈਂ ਇੱਟ ਨਹੀਂ ਚਲਾਈ, ਠੀਕ ਹੈ ਨਾ? ਉਹ ਵੀ ਤੁਹਾਡੀਆਂ ਜਿਹੜੀਆਂ ਇੱਟਾਂ ਸੀਗੀਆਂ ਨਾ, ਉਹੀ ਤੁਹਾਡੇ ਤੇ ਆਈਆਂ ਨੇ। ਪੰਥ ਦਾ ਜਲੂਸ ਕੱਢ ਰਹੇ ਹੋ ਤੁਸੀਂ ਆਪਸ ਦੇ ਵਿੱਚ ਲੜ ਕੇ। ਅਸੀਂ ਯਾਰ ਤੇਰਾ ਸਾਥ ਦੇਣਾ ਚਾਹੁੰਦੇ ਆ, ਤੂੰ ਸਾਡਾ ਸਾਥ ਦੇ। ਤੂੰ ਤਾਂ ਉਸ ਉੱਤੇ ਲੱਗਿਆ ਹੋਇਆ ਵੀ ਪੰਥ ਆਪਸ ਵਿੱਚ ਲੱਗੇ, ਅਸੀਂ ਆਪਸ ਚ ਲੜਨ ਜੋਗੇ ਆ।
लड़े। पुलिस स्टेशन में बयान दे रहा है, मैं बच के भाग के गया। अरे 50 को लेके आने वाले नपुंसक की औलाद, आना अकेले में मिलना।
ਵਾਹਿਗੁਰੂ ਜੀ, ਮੈਨੂੰ ਇਹ ਨਹੀਂ ਪਤਾ ਸੀਗਾ ਕਿ ਤੂੰ ਲੜਨ ਆਉਣਾ ਪਿਆ, ਨਾ ਮੈਨੂੰ ਤੁਹਾਡਾ ਮਸਲਾ ਪਤਾ ਸੀਗਾ ਕਿ ਕੀ ਆ, ਠੀਕ ਹੈ?
हाँ,
ਮੈਂ ਸਿਰਫ ਅੱਗੇ ਇਸ ਕਰਕੇ ਆਇਆ ਸੀਗਾ ਕਿ ਤੈਨੂੰ ਸ਼ਾਂਤੀ ਮਿਲੇ, ਕੋਈ ਨਿਹੰਗ ਸਿੰਘ ਕੋਈ ਬਾਣੇ ਦੇ ਵਿੱਚ ਹੈਗਾ, ਮੇਰੀ ਪਛਾਣ ਕਰਦਾ ਵੀ ਹਾਂ ਠੀਕ ਹੈ ਕੋਈ ਨਿਹੰਗ ਸਿੰਘ ਹੈਗਾ। ਉਲਟਾ ਤੁਸੀਂ ਯਾਰ ਉੱਤੋਂ ਇੱਟਾਂ ਪੱਥਰ ਮਾਰਨੇ ਸ਼ੁਰੂ ਕਰਤੇ।
पत्थर।
ਕੋਈ ਚੰਗੀ ਗੱਲ ਥੋੜੀ ਹੈ।
हाँ
ਤੈਨੂੰ ਆਪ ਨੂੰ, ਤੂੰ ਪੰਥ ਦਾ ਰਾਖਾ ਬਣਦਾ ਤੇ ਤੈਨੂੰ ਵੀਰ ਪਤਾ ਹੋਣਾ ਚਾਹੀਦਾ ਕਿ ਆਪਸ ਦੇ ਵਿੱਚ ਪੱਗਾਂ ਵਾਲੇ, ਪਰ ਅਸੀਂ ਦਮਾਲਿਆਂ ਵਾਲੇ ਆ।
हाँ,
ਜੇ ਤੂੰ ਉਹ ਮੋਨੇ ਘੋਨੇ ਬੰਦਿਆਂ ਨੂੰ ਲੈ ਕੇ ਆਉਣਾ, ਠੀਕ ਹੈ ਨਾ, ਤਾਂ ਉਹਨਾਂ ਤੋਂ ਇੱਟਾਂ ਮਰਾਉਣਾ। ਭਾਵੇਂ ਵਿੱਕੀ ਥੌਮਸ ਸਿੰਘ ਆ, ਠੀਕ ਹੈ ਨਾ, ਇਹਦੇ ਤੇ ਵੀ ਕਿਸੇ ਦਾ ਹੱਕ ਨਹੀਂ ਕਿ ਉਹ ਮੋਨਾ ਘੋਨਾ ਇੱਟਾਂ ਰੋੜੇ ਮਾਰੇ। ਤੁਸੀਂ 50 ਬੰਦੇ ਯਾਰ, ਉਹ ਬਗਾਨਾ ਘਰ ਸੀਗਾ, ਅਸੀਂ ਖਾਣ ਪੀਣ ਵਾਸਤੇ ਉੱਥੇ ਗਏ ਆ।
हम्म, हाँ
ਤੈਨੂੰ ਇਸੇ ਕਰਕੇ ਸੱਦਿਆ ਸੀਗਾ ਵੀ ਤੈਨੂੰ ਨਾਲ ਬਹਾ ਕੇ ਖਾ ਪੀ ਲਾਂਗੇ, ਜੋ ਤੁਹਾਡੇ ਗੁੱਸੇ ਗਿਲੇ ਨੇ ਤੁਹਾਡੇ ਮਨਾਂ 'ਚ ਵੈਰ ਵਿਰੋਧ ਹੈਗਾ ਨਾ, ਉਹ ਕੱਢ ਲਾਂਗੇ। ਇਸੇ ਕਰਕੇ ਅਸੀਂ ਉੱਥੇ ਗਏ ਸੀਗੇ, ਪਰ ਤੁਸੀਂ ਚੰਨ ਕੁਝ ਹੋਰ ਚਾੜਤਾ ਯਾਰ। ਆਪਸ 'ਚ ਕੀ ਸਾਡਾ ਤੁਸੀਂ
पत्थर मारा रे इसने, पत्थर।
ਨਹੀਂ, ਉਹੀ ਆਪਸ 'ਚ ਲੜ ਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਉਹ ਭਾਈ ਜਿਹੜੀ
माँ कसम पत्थर को छुआ नहीं मैंने, पत्थर को छुआ नहीं मैंने। और ये सिंह ने भी हाथ कटा करके लिए।
ਫਿਰ ਚਲੋ ਆ ਜਦੋਂ ਰੋੜੇ ਵਗੈਰਾ ਵੱਜਦੇ ਸੀਗੇ, ਹੱਥ ਕੋਈ ਸਿਰ ਤੇ ਵੱਜਣਾ, ਮੇਰੇ ਦਮਾਲੇ ਤੇ ਇੱਥੇ ਵੱਜਿਆ ਦਮਾਲਾ ਮੇਰਾ ਹੁਣ ਵੀ ਹਿੱਲਿਆ ਹੋਇਆ। ਉਸ ਤੋਂ ਬਾਅਦ ਮੈਨੂੰ ਲੋੜ ਪਈ ਆ ਤੇਰੇ ਤੇ ਬਰਾਬਰੀ ਕਰਨ ਦੀ, ਠੀਕ ਹੈ ਨਾ? ਅਸੀਂ ਦੋ ਜਣੇ ਸੀਗੇ ਤੇ ਦੋ ਬੱਚੇ ਸੀਗੇ ਸਾਡੇ ਨਾਲ, ਠੀਕ ਹੈ, ਛੋਟੇ ਬੱਚੇ ਸੀਗੇ ਸਾਡੇ ਨਾਲ ਯਾਰ।
हाँ हाँ, दो छोटे बच्चे भी थे साथ में।
ਤੁਸੀਂ ਤਾਂ ਚੜ੍ਹਾਈ ਕਰਕੇ ਏਦਾਂ ਆ ਕੇ ਜੇ ਉਹਨਾਂ ਦਾ ਨੁਕਸਾਨ ਹੋ ਜਾਂਦਾ ਫੇਰ
नहीं लेकिन
ਏਦਾਂ ਦੁਸ਼ਮਣਾਂ ਨਾਲ ਲੜੀਦਾ। ਤੂੰ ਤਾਂ ਪੰਥ ਦਾ ਤਾਂ ਮੈਂ ਤਾਂ ਕਹਿੰਦਾ ਵੀ ਪੰਥ ਦਾ ਰੱਖਾ ਬਣਦਾ, ਪਰ ਤੂੰ ਪੰਥ ਦਾ ਹੈ ਨਹੀਂ, ਕਿਉਂਕਿ ਤੈਨੂੰ ਇਹੀ ਨਹੀਂ ਪਤਾ ਯਾਰ ਦਮਾਲੇ ਦੀ ਬਾਣੇ ਦੀ।
हाँ
ਇੱਕ ਵਾਰੀ ਨਾ ਦਮਾਲੇ ਕਰਕੇ ਬਾਣੇ ਕਰਕੇ ਤੂੰ ਮੇਰੇ ਨਾਲ ਗੱਲ ਕਰਦਾ, ਠੀਕ ਹੈ ਨਾ?
नहीं, इस तेरे को उतने लोगों के बीच में क्या बोला, मर्द तो अकेले आता था, बोला वीडियो में है, बोला, लेकिन तू पत्थर मारा रे, डंडा मारा तू। चल तेरे को ये वीडियो में एक पॉइंट देता मैं मस्त, तू और मैं अकेले वन ऑन वन, बस तू और मैं।
ਨਹੀਂ ਨਹੀਂ, ਅਸੀਂ ਯਾਰ ਅਸੀਂ ਤੇਰੇ ਗੱਲ ਸੁਣ ਤੇਰਾ
मेरे को ना ये बंदा ना चाहिए, मेरे को ये बंदा जो किया ना आज जो तूने किया ना, उसके लिए माफी नहीं है तुझे।
ਨਹੀਂ ਨਹੀਂ, ਦੋ ਮਿੰਟ, ਪਤਾ ਗੱਲ ਕੀ ਆ? ਗੱਲ ਏਦਾਂ, ਤੇਰੇ ਨਾਲ ਕੋਈ ਵੈਰ ਵਿਰੋਧ ਨਹੀਂ, ਤੂੰ ਸਾਡਾ ਸਿੱਖ ਭਰਾ ਹੈ, ਸਾਡੇ ਤੋਂ ਪਹਿਲਾਂ ਤੂੰ ਬੜਾ ਪ੍ਰਚਾਰ ਕੀਤਾ, ਠੀਕ ਹੈ ਨਾ? ਪਰ ਅਫਸੋਸ ਇਸ ਗੱਲ ਦਾ ਕਿ ਪ੍ਰਚਾਰ ਕਰਦੇ ਕਰਦੇ ਤੁਸੀਂ ਆਪਣੀ ਮਰਿਆਦਾ ਭੁੱਲਦੇ ਜਾ ਰਹੇ ਹੋ, ਠੀਕ ਹੈ ਨਾ? ਤੇ ਉਹ ਜਿਹੜਾ ਇੱਕ ਕਮਰੇ ਫਲੈਟ ਦਾ ਰੌਲਾ, ਉਹ ਬਹਿ ਕੇ ਨਿਬੇੜਨ ਵਾਲਾ ਸੀਗਾ, ਨਾ ਕਿ ਗਾਲਾਂ।
वो फ्लैट का भी आएगा कल, कल फ्लैट का भी वीडियो आएगा तेरे पास, कितने पैसे दिए तू जिसकी तरफ से आया। क्या है ना, मेरे इसमें इन्वॉल्वमेंट था नहीं, लेकिन तूने बनवाया क्यों? टीआरपी, तेरे को टीआरपी चाहिए ना, टीआरपी रखेगा तू। और एक बात, जिंदगी भर 50 बंदे साथ लेके नहीं घूमेगा तू, कभी अकेला भी घूमेगा तू, जैसे अभी घूम रहा है मैं। और तू जिसका गाड़ी फोड़ा ना, उसमें क्या लिखा था, क्या लिखा था फिर? बुड्ढा दल, तरना दल लिखा था उसके ऊपर।
ਤਰਨਾ ਦਾ
तूने कांच फोड़ा उस गाड़ी का, तूने ये सोच के फोड़ा कि विक्की का गाड़ी है, फोड़ दो, मेरे पास गाड़ी नहीं है।
ਹੁਣ ਮੈਂ ਤੇ ਵਿੱਕੀ ਅਲੱਗ-ਅਲੱਗ ਆਏ ਆ, ਮੈਂ ਪਟਿਆਲਿਓਂ ਆਇਆ, ਇਹ ਮੁਹਾਲੀਓਂ ਆਪਦਾ ਉਧਰੋਂ ਆਇਆ, ਠੀਕ ਹੈ ਨਾ?
जीरकपुर
ਤੇ ਸਾਡਾ ਤਾਂ ਕੁਦਰਤੀ ਖਾਣ ਪੀਣ ਦਾ ਸਬੱਬ ਸੀਗਾ ਵੀ ਉਹਦੇ ਕੋਲ ਬੈਠਾਂਗੇ, ਚਲੋ ਸਾਡਾ ਮਿੱਤਰ ਪਿਆਰਾ ਉਹ। ਪਰ ਤੂੰ ਯਾਰ ਧੱਕਾ ਕਰ ਗਿਆ। ਕਦੇ ਵੀ ਅਸੀਂ ਤੈਨੂੰ ਮਿਲਾਂਗੇ ਨਾ, ਇਹ ਨਹੀਂ ਸਾਡੇ ਕੋਲ ਸਿੰਘ ਨਹੀਂ, ਠੀਕ ਹੈ, ਸਾਡੇ ਕੋਲ ਫੋਰਸ ਨਹੀਂ, ਅਸੀਂ ਸ਼ੁਰੂ ਤੋਂ ਜਥੇਬੰਦੀ ਦੇ ਵਿੱਚ ਰਹੇ ਆ।
तू जो लेके आया ना, तू जो लेके आया ना, अगर अपनी आई पे आ गया ना, तू झेल पाएगा क्या? अपनी आई पे आ गया तो हाँ,
ਲੰਘਣਾ ਉੱਥੋਂ ਲੰਘਣਾ ਸਾਡੀ ਸਮਝਦਾਰੀ ਲਾਲਾ, ਠੀਕ ਹੈ ਨਾ? ਜਵਾਬੀ ਕਾਰਵਾਈ ਤਾਂ ਅਸੀਂ ਦਿੱਤੀ ਸੀਗੀ। ਸਮਝਦਾਰੀ ਇਸ ਕਰਕੇ ਕਹਿੰਦਾ ਕਿਉਂਕਿ ਸਾਡੇ ਨਾਲ ਦੋ ਜਵਾਕ ਸੀਗੇ, ਠੀਕ ਹੈ ਨਾ? ਉਹ ਅਸੀਂ ਨਹੀਂ ਚਾਹੁੰਦੇ ਕਿ ਉਹ ਜਵਾਕ ਨੇ 15 17 ਸਾਲਾਂ ਦੇ, ਉਹਨਾਂ ਦਾ ਕੋਈ ਨੁਕਸਾਨ ਹੋਵੇ, ਠੀਕ ਹੈ? ਦੇਖ, ਅਸੀਂ ਤੇਰੇ ਤੇ ਕਿਸੇ ਤਰ੍ਹਾਂ ਦਾ ਵੀ ਪਰਚਾ ਨਹੀਂ ਕਰਾਉਣਾ, ਤੇਰੇ ਨਾਲ ਲੜਾਈ ਝਗੜਾ ਨਹੀਂ। ਜੋ ਤੂੰ ਚਾਹੁੰਦਾ ਟੀਆਰਪੀ, ਜਿਵੇਂ ਵਿੱਕੀ ਕਹਿੰਦਾ ਟੀਆਰਪੀ ਵਾਲਾ ਸਿਸਟਮ, ਮੈਨੂੰ ਨਹੀਂ ਪਤਾ ਇਹ ਸਿਸਟਮ ਕੀ ਹੁੰਦਾ, ਠੀਕ ਹੈ ਨਾ? ਪਬਲਿਸਿਟੀ ਬੋਲਦੇ ਇਹਨੂੰ, ਠੀਕ ਹੈ?
पब्लिसिटी। 50 बंदे एक आदमी लेके आता है ना, तो वो आदमी नहीं औरत है, औरत। जो तू है, जो तू है, और वाकई है तू मर्द, स्टैंप लगा रहा है तू वाकई है मर्द। वन ऑन वन जब मर्जी, वन ऑन वन तू और मैं, बस। डेंगू के मच्छर एक बार मिलना मेरे को, एक बार अकेले में, सब कुछ छोड़ बाकी,
ਪਤਾ ਤੁਸੀਂ ਆਪਸ 'ਚ ਯਾਰ ਜਿਵੇਂ ਮਰਜ਼ੀ ਨਾ ਬੰਦ ਕਮਰੇ 'ਚ ਲੜ ਲਓ, ਪਰ ਤੁਸੀਂ ਪੰਥ ਦਾ ਜਲੂਸ ਨਾ ਕੱਢੋ, ਠੀਕ ਹੈ ਨਾ?
बस बस।
ਪੰਥ ਸਾਡਾ ਪਹਿਲਾਂ, ਅਸੀਂ ਕੰਮ ਰਲ ਮਿਲ ਕੇ ਕੋਈ ਹੋਰ ਸੋਚੀਏ ਕਰਨੇ ਆ। ਇਹਨੂੰ ਵਰਲਡ ਲੈਵਲ ਤੇ ਦੁਨੀਆ ਸੁਣਦੀ ਆ ਭਾਈ, ਤੈਨੂੰ ਪੰਜਾਬ ਲੈਵਲ ਤੇ ਸੁਣਦੀ ਆ। ਮੇਰਾ ਵੀ ਤੇਰੇ ਵਾਲਾ ਸਿਸਟਮ ਸੀਗਾ, ਵਿੱਕੀ ਥੌਮਸ ਦੇ ਨਾਲ ਲੜਦਾ ਸੀਗਾ ਮੈਂ ਇਹਦੇ ਨਾਲ, ਠੀਕ ਹੈ ਨਾ? ਪਰ ਸਭ ਨੂੰ ਪਤਾ ਜਦੋਂ ਅਸੀਂ ਬੈਠੇ ਸੀਗੇ, ਸਾਡੇ ਜਥੇਦਾਰ ਸਾਹਿਬ ਨੇ, ਬਾਬਾ ਜੀ ਨੇ ਸਾਡੀ ਸੁਲ੍ਹਾ ਕਰਾਈ ਸੀਗੀ, ਤਾਂ ਜਿਹੜੇ ਮਨਮੁਟਾਵ ਸੀਗੇ ਸਾਡੇ ਦੂਰ ਹੋਏ, ਠੀਕ ਹੈ ਨਾ? ਜੇ ਤੈਨੂੰ ਕੋਈ ਦਿੱਕਤ ਹੈ ਯਾਰ ਇਹਦੇ ਤੋਂ, ਤੂੰ ਕਹਿ ਭਾਈ ਤੈਨੂੰ ਮਿਲਣਾ, ਪਰ ਆਪਾਂ ਹਰ ਥਾਂ ਤੇ ਆਪਦੀ ਹੈਂਕੜਬਾਜੀ ਦੇ ਵਿੱਚ ਗੱਲ ਕਰੀਏ, ਉਹ ਚੰਗੀ ਗੱਲ ਨਹੀਂ ਹੈਗੀ।
हाँ
ਕਿਉਂ?
हाँ वाहिगुरु।
ਅਸੀਂ ਗੁਰੂ ਦੇ ਸਿੰਘ ਆ ਤੇ ਉਹਨੇ ਵੀ ਅੰਮ੍ਰਿਤ ਛਕਿਆ ਤੇ ਉਹ ਸਾਡਾ ਭਰਾ ਹੈ। ਜੇ ਪੰਜਾਬੀ ਨਹੀਂ ਤਾਂ ਕੀ ਹੋਇਆ ਬਾਈ? ਅਸੀਂ ਬਿਹਾਰ, ਜੇ ਮੈਂ ਤੈਨੂੰ ਮੁੱਦੇ ਦਿੰਨਾ, ਠੀਕ ਹੈ ਨਾ, ਉਹ ਚੱਕ।
हाँ
ਮੈਂ ਵਿੱਕੀ ਨੂੰ ਛੱਡ ਪਰਾਂ, ਮੈਂ ਤੇਰੇ ਨਾਲ ਲੱਗੂੰਗਾ ਯਾਰ, ਤੇਰੇ ਮੈਂ ਬਰਾਬਰ ਖੜੂੰਗਾ। ਮੈਂ ਤੈਨੂੰ ਮੁੱਦੇ ਦਿੰਨਾ, ਰਬੜ ਦੇ ਕੱਛਿਆਂ ਵਾਲੇ, ਜੋਕੀ ਦੇ ਕੱਛਿਆਂ ਵਾਲੇ ਤਖਤ ਸ੍ਰੀ ਪਟਨਾ ਸਾਹਿਬ ਤੇ ਬਿਰਾਜਮਾਨ ਹੋਏ ਨੇ ਉਹ ਕਮੇਟੀ ਦੇ ਵਿੱਚ, ਠੀਕ ਹੈ ਨਾ?
हाँ, ਕਮੇਟੀ।
ਉਹਨਾਂ ਨਾਲ ਲੈ ਵੀਰ ਪੰਗਾ, ਠੀਕ ਹੈ ਨਾ?
अब
ਛੋਟੇ ਛੋਟੇ ਆਪਸ ਦੇ ਵਿੱਚ ਵਿਵਾਦ ਨੇ ਨਾ ਜਿਹੜੇ, ਇਹ ਸਾਨੂੰ ਬਹੁਤ ਪਿੱਛੇ ਲੈ ਕੇ ਜਾ ਰਹੇ ਨੇ। ਤੂੰ ਆ ਕੇ ਉੱਥੇ ਮਾਵਾਂ ਭੈਣਾਂ ਦੀ ਗਾਲਾਂ ਕੱਢੀਆਂ ਨੇ, ਚੰਗੀ ਗੱਲ ਸੀਗੀ ਯਾਰ? ਇੱਕ ਇੰਨੀ ਸੋਹਣੀ ਤੂੰ ਬਾਣੀ ਪੜ੍ਹਦਾ, ਇੰਨੀ ਅੱਛੀ ਬਾਣੀ ਆ, ਠੀਕ ਹੈ।
हाँ
ਇੱਥੇ ਇੱਕ ਪ੍ਰੋਗਰਾਮ ਸੀਗਾ, ਜਦੋਂ ਆਪਣਾ ਜਥੇਦਾਰ ਸਾਹਿਬ ਆਏ ਸੀਗੇ, ਉਦੋਂ ਤੁਸੀਂ ਇੱਥੇ ਗੁਰਬਾਣੀ ਦੇ ਤੁਕਾਂ ਬੋਲੀਆਂ ਸੀਗੀਆਂ, ਠੀਕ ਹੈ ਨਾ? ਕਿੰਨੀਆਂ ਸਾਨੂੰ ਐ ਸੀਗਾ ਯਾਰ ਬੰਦਾ ਬੜਾ ਪਰਫੈਕਟ ਹੈ, ਜਿਹਨੂੰ ਗੁਰਬਾਣੀ ਦਾ ਗਿਆਨ ਆ, ਇਹ ਸਾਨੂੰ ਸਹੀ ਸੇਧ ਦੇ ਸਕਦਾ ਨੌਜਵਾਨਾਂ ਨੂੰ, ਸਾਡਿਆਂ ਨੂੰ। ਪਰ ਜੋ ਤੂੰ ਅੱਜ ਕੀਤਾ ਇਹ ਸੇਧ ਨਹੀਂ ਹੈਗੀ, ਇਹਨੂੰ ਮੈਂ ਬੇਵਕੂਫੀ ਕਹੂੰਗਾ ਕਿ ਅਸੀਂ ਪੰਥ ਦੇ ਵਿੱਚ ਆਪਸ ਵਿੱਚ ਦਰਾਰ ਕਿਵੇਂ ਪਾਈਏ।
हाँ
ਦੇਖ, ਮੈਂ ਬਾਹਲਾ ਕੁਝ ਨਹੀਂ ਕਹਿੰਦਾ, ਪਰ ਇਹ ਮੈਂ ਜਾਂਦੇ ਜਾਂਦੇ ਇੱਕ ਲਾਸਟ ਗੱਲ ਜ਼ਰੂਰ ਕਹਿਣੀ ਚਾਹੁੰਦਾ। ਬਾਕੀ ਤੇ ਆਪਸ ਦੇ ਵਿੱਚ ਵਿਵਾਦ ਹੁੰਦੇ ਨੇ, ਪੰਥਾਂ 'ਚ ਹੁੰਦੇ ਆ, ਆਪਾਂ ਜਿਹਦੇ ਨਾਲ ਕਾਰਜ ਕਰਦੇ ਆ ਉਹਨਾਂ ਨਾਲ ਆਪਣੀ ਸੋਚ ਨਹੀਂ ਮਿਲਦੀ, ਪਰ ਉਹਦਾ ਕੀ ਆ, ਆਪਾਂ ਬਹਿ ਕੇ ਨਿਬੇੜਦੇ ਨੇ। ਕਈ ਹੈਗੇ ਨੇ ਸਿੰਘ ਜਿਨ੍ਹਾਂ ਨੇ ਮੇਰੇ ਨਾਲ ਵੀ ਗਾਲੀ ਗਲੋਚ ਕੀਤੀ ਆ, ਮੈਂ ਉਹਨਾਂ ਦੇ ਨਾਲ ਨਹੀਂ ਬਹਿਸਦਾ ਵੀਰੇ। ਮੈਂ ਉਹਨਾਂ ਨਾਲ ਠੀਕ ਹੈ, ਮਨ ਮੁਟਾਈ ਚੁੱਪ ਹੋ ਗਏ, ਪਰ ਜੇ ਉਹਨਾਂ ਨੂੰ ਕਦੇ ਮੇਰੀ ਲੋੜ ਪਊਗੀ ਮੈਂ ਨਾਲ ਖੜੂੰਗਾ ਉਹਨਾਂ ਦੇ, ਮੈਂ ਇਦਾਂ ਇੱਟਾਂ ਰੋੜੇ ਲੈ ਕੇ ਨਹੀਂ ਜਾਊਂਗਾ ਉਹਨਾਂ ਤੇ।
हाँ, कुत्ता समझा, कुत्ता इसने हम अपने को।
ਠੀਕ ਹੈ ਨਾ? ਤੇ ਨਾ ਮੈਂ ਕਿਸੇ ਸਰਦਾਰ ਨੂੰ, ਸਰਦਾਰ ਦਮਾਲੇ ਵਾਲੇ ਦੀ ਤਾਂ ਮੈਂ ਦੂਰ ਦੀ ਗੱਲ ਕਰਦਾ, ਬਾਣੇ ਵਾਲੇ ਦੀ ਸਰਦਾਰ ਨੂੰ ਆ ਮੋਨੇ ਘੋਨਿਆਂ ਨੂੰ ਹੱਥ ਪਾਣ ਦਈਏ।
हाँ।
ਠੀਕ ਹੈ, ਇਹ ਚੀਜ਼ ਦਾ। ਸੋ ਤੇਰੇ ਨਾਲ ਸਾਡਾ ਜਾਂ ਸਾਡੇ ਨਾਲ ਤੇਰਾ ਕੋਈ ਵੈਰ ਨਹੀਂ ਹੈਗਾ ਜਿਹੜਾ ਤੂੰ ਵਧਾਉਣ ਨੂੰ ਫਿਰਦਾ। ਠੀਕ ਹੈ ਨਾ? ਇੱਕ ਦੂਜੇ ਦਾ ਸਾਥ ਦਿਓ, ਪੰਥ ਦੀ ਪੰਥ ਦੀ ਅਗਵਾਈ ਕਰਦਾ, ਪੰਥ ਦੇ ਨਾਲ ਚੱਲ ਮੇਰਾ ਵੀਰ।
और अगर बढ़ाना ही है ना,
ਠੀਕ ਹੈ ਨਾ? ਤੂੰ ਕੱਲਾ ਪੰਥ ਨਹੀਂ ਹੈਗਾ ਜਾਂ ਕੱਲਾ ਰਾਜਪੁਰਾ ਤੇਰਾ ਨਹੀਂ ਹੈਗਾ।
हाँ हाँ, राजपुरा क्यों फिर रहा है?
ਠੀਕ ਹੈ ਨਾ? ਅਸੀਂ ਤਾਂ ਐਸੇ ਕਾਰਜ ਕਰ ਰਹੇ ਵੀ ਸੰਗਤ ਜੋੜਦੇ ਪਏ ਆ। ਠੀਕ ਹੈ ਨਾ? ਤੂੰ ਆ ਕੇ ਸਾਡੇ ਉੱਤੇ ਚੜ ਕੇ ਇਦਾਂ ਆ ਜਿਵੇਂ ਅਸੀਂ ਅਬਦਾਲੀ ਹੁੰਨੇ ਆ।
हाँ।
ਠੀਕ ਹੈ ਨਾ?
<laughs>
ਹੱਦ ਆ ਤੇਰੇ ਵਾਲੀ ਯਾਰ। ਮਾੜਾ ਮੋਟਾ ਨਾ ਅਕਲ ਨੂੰ ਹੱਥ ਮਾਰਨਾ ਸੀਗਾ ਕਿ ਇੱਕ ਬਾਣੇ ਵਾਲਾ, ਮੈਂ ਦੁਬਾਰਾ ਫੇਰ ਕਹਿੰਦਾ, ਮੈਂ ਤੇਰੇ ਅੱਗੇ ਇਸ ਕਰਕੇ ਆਇਆ ਸੀਗਾ ਕਿ ਤੈਨੂੰ ਬਾਣੇ ਤੇ ਦਮਾਲੇ ਦਾ ਲਿਹਾਜ਼ ਹੋਊਗੀ, ਤੂੰ ਗਾਲਾਂ ਕੱਢ ਰਿਹਾ ਉੱਥੇ। ਮੈਨੂੰ ਨਹੀਂ ਪਤਾ ਸੀਗਾ ਮੈਂ ਅੱਗੇ ਜਾਊਂਗਾ ਤੇ ਤੁਸੀਂ ਮੇਰੇ ਤੇ ਹੀ ਇੱਟਾਂ ਰੋੜੇ ਵਹਾਣੇ ਸ਼ੁਰੂ ਕਰ ਦੇਣੇ ਨੇ। ਠੀਕ ਹੈ ਨਾ? ਸੋ ਮੈਂ ਬਾਰ-ਬਾਰ ਕਹਿੰਦਾ ਵੀ ਤੇਰੇ ਲਈ ਚੰਗੀ ਗੱਲ ਨਹੀਂ ਸੀਗੀ। ਆ ਲੈ ਭਾਈ।